ਨੇ ਖਬਰ ਲਵਾਈ ਹੈ, ਹੈ ਨਾ, ਆਪਣੇ ਵਿਚਾਰ ਤੋਂ ਰੱਖ ਆਏ ਆ। ਘੰਟਾ ਡੇਢ ਘੰਟਾ ਪਹਿਲਾਂ ਹੋਈ ਦੇ, ਉਹਦੇ ਬਾਅਦ ਤਾਂ ਉਹਦਾ ਜੋ ਵੀ ਗੱਲਬਾਤ ਹੋਈ ਸਾਡੇ ਕੋਲ ਇੱਥੇ ਆ ਗਈ। ਜਿੱਦਾਂ ਬਲਵਿੰਦਰ ਭਾਈ ਨੇ ਪਹਿਲਾਂ ਦੱਸਿਆ ਵੀ ਨਾ ਤਾਂ ਅਸੀਂ ਕਿਸੇ ਨੂੰ ਲਿਖ ਕੇ ਦਿੱਤਾ, ਠੀਕ ਹੈ, ਇਹ ਕਿਉਂਕਿ ਇੰਨੇ ਟਾਈਮ ਦੀਆਂ ਗੱਡੀਆਂ ਚੱਲ ਰਹੀਆਂ, ਅਸੀਂ ਪਹਿਲਾਂ ਹੀ ਬਹੁਤ ਕੋਸ਼ਿਸ਼ ਕੀਤੀ ਜਾਂ ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ। ਹੁਣ ਕੁਦਰਤੀ ਮਾਰ ਸਮੱਸਿਆ ਪੈ ਗਈ ਪ੍ਰਸ਼ਾਸਨ ਦਾ, ਕਿਉਂਕਿ ਵੋਟਾਂ ਆ ਗਈ, ਹੋ ਸਕਦਾ ਤਾਂ ਕਰਕੇ ਇਸ ਨੂੰ ਇਲਾਕੇ ਦਾ ਵੀ ਹਾਲ ਚਾਲ ਪੁੱਛ ਲਈਏ, ਕਿਉਂਕਿ ਹੁਣ ਤੱਕ ਤਾਂ ਉਹ ਉਹਨਾਂ ਦਾ ਸੁਣਦਾ ਆਇਆ ਕ੍ਰੈਸ਼ਰ ਵਾਲਿਆਂ ਦੀ, ਕਿਉਂਕਿ ਅੱਜ ਕੱਲ੍ਹ ਜ਼ੋਰ ਦੀ ਜੈ ਹੈ, ਜਿਹਨਾਂ ਜਾ ਕੇ ਜ਼ੋਰ ਤਾਂ ਕਰ ਦਿੱਤਾ। ਇੱਥੇ ਬਾਕੀਆਂ ਨੂੰ ਵੀ ਇਹੀ ਬੇਨਤੀ ਹੈ ਵੀ ਗੱਲ ਉਹੀ ਬੋਲਿਓ ਸੱਚੀ, ਗੁਰਦੁਆਰਾ ਸਾਹਿਬ ਹੈ, ਨਾ ਤਾਂ ਇੱਥੇ ਝੂਠ ਬੋਲਿਓ, ਠੀਕ ਹੈ। ਉਨੀ ਕੁ ਗੱਲ ਕਰਿਓ ਜਿੰਨੀ ਕੁ ਆਪਣੀ ਨੌਲੇਜ ਹੈਗੀ ਹੈ, ਮੈਨੂੰ ਆਉਂਦੀ ਹੈ। ਕਿਸੇ ਮਗਰ ਲੱਗ ਕੇ ਇੱਥੇ ਆ ਕੇ ਵੀ ਹੋਰ ਗੱਲ ਕਰ ਦੋ, ਸੱਚੀ ਗੱਲ ਕਰਿਓ। ਨੰਬਰ ਦੋ ਤੇ ਜਿਹੜੇ ਵੀ ਆਹ ਟਿੱਪਰ ਚੱਲਦੇ ਆ, ਸਾਡੇ ਦੋ ਪਿੰਡ ਦੇ ਵਿੱਚ ਅੱਧਾ ਅੱਧਾ ਵੰਡਿਆ ਗਿਆ। ਮੈਂ ਆਪਣੇ ਪਿੰਡ ਦਾ ਦੱਸੂਗਾ, ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਮੈਂ ਕਹਿੰਦਾ ਵੀ ਸਾਡੇ ਦੋ ਘਰ ਆ, ਮੇਰੇ ਔਰ ਭਰਾ ਦਾ ਮੇਰੇ ਦਾ, ਅਸੀਂ ਅੱਜ ਵੇਚਣ ਨੂੰ ਤਿਆਰ ਖੜੇ ਆ। ਕੋਈ ਵੀ ਹੱਥ ਖੜਾ ਕਰ ਦਵੇ, ਭਾਈ ਤੂੰ ਜ਼ਿਆਦਾ ਪਰੇਸ਼ਾਨ ਹੈ, ਤੇਰੀ ਪ੍ਰੋਬਲਮ ਬਹੁਤ ਵੱਡੀ ਹੈ, ਜਾਂ ਮੈਨੂੰ ਦੇ ਦੇ, ਮੈਂ ਰਹਿਣਾ ਇੱਥੇ, ਦੇਖ ਕਿਆ ਇੱਥੇ ਬੰਬ ਫੜਦਾ। ਜੇ ਕੋਈ ਮੇਰਾ ਵੀਰ ਹੈਗਾ, ਅਸੀਂ ਨਿਲਾਮੀ ਲੱਗੇ ਦੋ ਘਰ ਕਰ ਦੋ।
ਆਹ ਹਾਲ ਹੈ।
ਦੁਖੀ ਹੋ ਕੇ ਬੜੇ ਰੀਝਾਂ ਨਾਲ ਘਰ ਬਣਾਇਆ ਤਾ, ਜਿੱਦਾਂ ਬਿੱਲੂ ਭਾਜੀ ਤੂੰ ਕਹਿੰਦਾ ਚੌਦਾਂ ਸਾਲ, ਮੈਂ ਵੀ ਸਤਾਰਾਂ ਅਠਾਰਾਂ ਸਾਲ ਫੌਜ 'ਚ ਲਾ ਕੇ ਨਾ ਜਿੰਨਾ ਹੈਗਾ ਤਾਂ ਲਿਆ ਕੇ ਕੱਢ ਦਿੱਤਾ ਵੀ ਚਲੋ ਸੁੱਖ ਕਰਾਂਗੇ। ਅੱਜ ਅਸੀਂ ਦਿਲੋਂ ਦੁਖੀ ਹਾਂ। ਜਿਹੜੇ ਟਿੱਪਰਾਂ ਦੀ ਗੱਲ ਕਰਦੇ ਆ ਨਾ, ਟਿੱਪਰ ਵਾਲੇ ਖੂਹੀ ਦੇ ਵੀ ਵਿਚਾਰੇ ਆ ਬਿੱਲੇ ਹੋਣੀ ਹੁਣ ਵੀ ਸਾਰੇ ਆਉਂਦੇ, ਤੂੰ ਵੀ ਕੱਲ੍ਹ ਪਰਸੋਂ ਜਿਹਾ ਲੰਘਿਆ ਸੀਗਾ ਭਰੇ ਵੀ ਲੈ ਕੇ। ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਵੀ ਅਸੀਂ ਤੁਹਾਡੇ ਤੁਹਾਨੂੰ ਰੋਕਣ ਵਾਸਤੇ ਖੜੇ। ਜੇ ਅਸੀਂ ਤੁਹਾਨੂੰ ਰੋਕਣਾ ਹੁੰਦਾ, ਸਾਡੇ ਪਰ ਬਲੇਮ ਲੱਗ ਰਿਹਾ, ਟੈਲਾਂ ਲਵਾਤੀਆਂ ਜੀ। ਪਹਿਲਾਂ ਸਾਡੇ ਪਿੰਡ ਬੋਰ ਹੋਇਆ ਤੇ ਪਿਛਲੀ ਪੰਚਾਇਤ ਨੇ ਕਿਸੇ ਨੇ ਕਰਾਤਾ ਤਾ, ਉਸ ਬੋਰ ਦੀਆਂ ਗੱਲਾਂ ਰੋਪੜ ਤੱਕ ਡੀਸੀ ਦਫ਼ਤਰ ਤੱਕ ਹੋ ਗਈਆਂ ਵੀ ਭਨੂੰਹਾਂ ਵਾਲਿਆਂ ਨੇ ਬੋਰ ਕਰਾ ਲਿਆ, ਹੁਣ ਇਹ ਫਿਰ ਰਿਟ ਪਾਤੀ ਇਹਨਾਂ ਨੇ। ਹੁਣ ਸਾਡੇ 'ਤੇ ਐਲੀਗੇਸ਼ਨ ਇਹ ਲੱਗ ਰਿਹਾ ਵੀ ਅਸੀਂ ਟੈਲਾਂ ਲਵਾਤੀਆਂ, ਕ੍ਰੈਸ਼ਰ ਵਾਲੇ ਕਹਿੰਦੇ ਆ ਸਾਨੂੰ ਦਬਾਉਣ ਦੀ ਕੋਸ਼ਿਸ਼ ਹੈ। ਅਸੀਂ ਉਹਨਾਂ ਹੱਥ ਜੋੜ ਕੇ ਬੇਨਤੀ ਕਰਦੇ ਭਈ ਆਪਣੀ ਟੈਲਾਂ ਪੱਟ ਕੇ ਲੈ ਜਾਓ। ਜਾਂ ਫਿਰ ਨੰਬਰ ਦੋ ਤੇ ਇਹ ਮੇਰੀ ਸਰਪੰਚ ਨਾਲ ਗੱਲ ਹੋਈ ਸੀ, ਅਸੀਂ ਦੋਨੇ ਬੰਦੇ ਗੁਰੂ ਘਰ ਖੜ੍ਹ ਕੇ ਕਹਿ ਰਹੇ ਅਸੀਂ ਅੱਧੇ ਅੱਧੇ ਪੈਸੇ ਦੇਣ ਨੂੰ ਤਿਆਰ ਹੈ। ਜਿਹੜੀ ਸਾਡੀ ਗੱਲ ਹੋਈ ਸੀ ਇਹ ਅਗਰ ਉਹਨਾਂ ਦਾ ਦਸ ਲੱਖ ਖਰਚਾ ਹੋਇਆ, ਅਸੀਂ ਪੰਜ ਪੰਜ ਲੱਖ ਦੇਣ ਨੂੰ ਤਿਆਰ ਹੈ। ਟੈਲਾਂ ਅਸੀਂ ਪੱਟ ਕੇ ਕਿਸੇ ਗਰੀਬ ਬੰਦੇ ਨੂੰ ਦੇ ਦਿੰਦੇ, ਉਹ ਸਾਡਾ ਘਰ ਵੀ ਜਿਹੜਾ ਬੰਦਾ ਲੈਣ ਦਾ ਹੱਕਦਾਰ ਹੈ ਵੀ ਮੈਂ ਰਹਿਣਾ ਇੱਥੇ। ਅਸੀਂ ਬਈ ਬਹੁਤ ਪਰੇਸ਼ਾਨ ਆ, ਪਰੇਸ਼ਾਨ ਵੀਰੇ ਸਾਰੇ ਹੀ ਹੈ। ਹੁਣ ਤੂੰ ਤੂੰ ਮੈਂ ਵਾਲੀ ਗੱਲ ਨਾ ਕਰੋ, ਜੇ ਇਕੱਠੇ ਹੋਏ ਆ ਨਾ ਤੁਸੀਂ ਤਾਂ ਹੱਲ ਉਹਦਾ ਕਿਆ ਹੈ? ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਉਹਦਾ। ਜੇ ਤੁਸੀਂ ਪੁੱਛੋ ਵੀ ਕਮੇਟੀ ਵਾਲਿਆਂ ਨੂੰ ਵੀ ਹੱਲ ਦੱਸ ਦਿਓ, ਕਿਉਂਕਿ ਪ੍ਰਸ਼ਾਸਨ ਨੇ ਉਹ ਲਾਇਆ ਹੋਇਆ, ਕਿੰਨੇ ਟਾਈਮ ਵਾਸਤੇ ਲਾਇਆ ਹੋਇਆ, ਸਾਡੇ ਕਹਿਣ ਤੇ ਤਾਂ ਲਾਇਆ ਨਹੀਂ ਹੈਗਾ, ਠੀਕ ਹੈ। ਕਈ ਹੁਣ ਜਿੱਦਾਂ ਹੁਣ ਇੱਥੇ ਮੁੰਡਾ ਫੌਜੀ ਬੈਠਾ, ਉਹ ਵੀ ਮੈਨੂੰ ਕਹਿੰਦਾ ਤਾ ਵੀ ਮੈਨੂੰ ਫੋਨ ਆਉਂਦੇ, ਫੋਨ ਮੈਨੂੰ ਵੀ ਆਉਂਦੇ, ਫੋਨ ਸਾਰਿਆਂ ਨੂੰ ਆਉਂਦੇ ਆ। ਜਿਹੜਾ ਬੰਦਾ ਫੋਨ ਕਰਦਾ ਉਹਨੂੰ ਮੈਂ ਇਹੀ ਗੱਲ ਕਹਿਣਾ ਹੁੰਦਾ ਵੀ ਨਾ ਜੀ ਤੁਸੀਂ ਮੇਰੇ ਘਰ ਉੱਦਾਂ ਰਹਿ ਲਓ, ਕਿਰਾਏ 'ਤੇ ਕਮਰਾ ਲੈ ਲਓ, ਉੱਦਾਂ ਰਹਿ ਲਓ, ਤੁਹਾਡੀ ਸੇਵਾ ਪਾਣੀ ਕਰ ਦਾਂਗੇ, ਤੁਸੀਂ ਪੰਜ ਚਾਰ ਦਿਨ ਰਹਿ ਕੇ ਦੇਖ ਲਓ ਯਾਰ ਵੀ ਕਿਆ ਇੱਥੇ ਦੇ ਹਾਲਾਤ ਹੈ।
ਠੀਕ ਹੈ, ਸਾਡਾ ਦੋਨਾਂ ਧਿਰਾਂ 'ਚ ਪਿੰਡ ਵੰਡਿਆ ਹੋਇਆ। ਸਾਡੇ ਬੱਚੇ ਸ਼ਾਮ ਨੂੰ ਖੇਡਦੇ ਨਾ, ਹੁਣ ਬੜੇ ਸੋਹਣੇ ਘੁੰਮਦੇ ਸੜਕਾਂ ਪਰ ਸਾਈਕਲੀਆਂ ਲੈ ਕੇ, ਜਿੱਦਾਂ ਭਾਈਆਂ ਨੇ ਦੱਸਿਆ, ਜਨਾਨੀਆਂ ਘਾਹ ਲੈਣ ਚੱਲ ਪਈਆਂ, ਕੋਈ ਕਿਤੋਂ ਜਾ ਰਿਹਾ, ਕੋਈ ਕਿਤੇ ਆ ਰਿਹਾ, ਸੈਰ ਕਰ ਰਿਹਾ। ਦੇਖੋ, ਉਹ ਵੀ ਗੱਲ ਬਿਲਕੁਲ ਸਹੀ ਸੀ, ਸਾਨੂੰ ਵੀ ਥੋੜਾ ਜਿਹਾ ਰਾਈਟ ਹੈਗਾ ਘੁੰਮਣ ਫਿਰਨ ਦਾ। ਜੇ ਡਾਕਟਰ ਦੱਸਦੇ ਨਾ ਵੀ ਸੈਰ ਕਰਨਾ, ਹੁਣ ਅਸੀਂ ਜਾਈਏ ਕਿੱਥੇ ਨੂੰ? ਸਾਡਾ ਥੱਲੇ ਜਾ ਕੇ ਦੇਖ ਲਓ, ਅਸੀਂ ਐਮਐਲਏ ਕੋਲ ਵੀ ਜਾ ਕੇ ਸਾਡਾ ਰੋਡ ਕਹਿੰਦਾ ਉਹ ਨਹੀਂ ਬਣਨਾ, ਕਿਉਂਕਿ ਯਾਰ ਉਹਦਾ ਕੋਈ ਪ੍ਰੋਸੀਜਰ ਹੁੰਦਾ। ਹੁਣ ਇੱਧਰ ਨੂੰ ਜਾਈਏ ਜਾਂ ਕਿੱਧਰ ਨੂੰ ਜਾਈਏ, ਕਿੱਥੇ ਨੂੰ ਜਾਈਏ, ਸਾਡੇ ਹੱਥ ਇਹਦੇ ਬਾਰੇ ਖੜੇ ਆ। ਠੀਕ ਹੈ, ਅਸੀਂ ਵੀ ਤੁਹਾਡੀ ਕੋਈ ਗੱਲ ਨਕਾਰਦੇ ਨਹੀਂ ਹੈਗੇ। ਜਿਹੜਾ ਬੰਦਾ ਕਹਿੰਦਾ ਵੀ ਹੱਲ ਹੈਗਾ, ਉਹੀ ਬੰਦਾ ਢੁਕਵੀਂ ਗੱਲ ਕਰ ਦੋ, ਬਹੁਤਾ ਟਾਈਮ ਨਾ ਲਓ ਵੀ ਭਾਈ ਇਹਦਾ ਆਹ ਹੱਲ ਹੈ। ਜਿੱਦਾਂ ਕਹਿੰਦੇ ਦੋ ਘੰਟੇ ਵਾਸਤੇ ਨੋ ਐਂਟਰੀ, ਕੁਸਰ ਕੁਸਰ ਹੁੰਦੀ ਦੋ ਘੰਟੇ ਦੀ। ਵੀਰਾ ਜੀ, ਜਦੋਂ ਹੁਣ ਪੱਕੇ ਤੌਰ ਤੇ ਪੂਰਨ ਤੌਰ ਤੇ ਪਾਬੰਦੀ ਲੱਗੀ ਵੀ ਹੁਣ ਟਿੱਪਰ ਨਹੀਂ ਰੁਕ ਰਹੇ, ਤੇ ਦੋ ਘੰਟੇ ਵਾਸਤੇ ਜਿੱਦਾਂ ਹੁਣ ਮੱਖਣ ਬਾਈ ਨੇ ਕਿਹਾ ਥਾ ਕਿ ਸਾਨੂੰ ਦੋ ਘੰਟੇ ਛੋੜ ਦਿਓ। ਮੈਂ ਮੱਖਣ ਬਾਈ ਤੋਂ ਇਹ ਸਵਾਲ ਕਰਦਾ ਕਿ ਆ ਦੋ ਘੰਟੇ ਤੇਰੀ ਜ਼ਿੰਮੇਵਾਰੀ ਹੈ ਕਿ ਟਿੱਪਰ ਰੋਡ ਤੇ ਨਹੀਂ ਚੜ੍ਹੇਗਾ? ਕੋਈ ਬੰਦਾ ਲੈ ਲਓ ਰਿਸਕ ਵੀ ਮੈਂ ਦੋ ਘੰਟੇ ਚੜੂਗਾ ਟਿੱਪਰ ਰੋਡ ਤੇ ਨਹੀਂ ਆਊਗਾ।
ਉਹ ਜੀ ਵੀਰੇ, ਇੱਕ ਗੱਲ ਦੇਖੋ, ਕੱਲਾ ਬੰਦਾ ਕੋਈ।
ਹੁਣ ਛੇ ਵਜੇ ਤੱਕ, ਸੁਣ ਮੇਰੇ, ਛੇ ਵਜੇ ਤੱਕ, ਸਵੇਰ ਦੇ ਛੇ ਵਜੇ ਤੱਕ ਨੋ ਐਂਟਰੀ ਹੈ। ਮੈਂ ਤੁਹਾਨੂੰ ਕੈਮਰਾ ਖੋਲ ਕੇ ਦੱਸ ਦਿੰਦਾ, ਦੋ ਢਾਈ ਸੌ ਟਿੱਪਰ ਛੇ ਵਜੇ ਤੋਂ ਬਾਅਦ ਟੱਪਿਆ। ਉਹ ਕਿਉਂ ਟੱਪਿਆ? ਇਹਦਾ ਮਤਲਬ ਤੁਸੀਂ ਕਾਨੂੰਨ ਦੀ ਉਲੰਘਣਾ ਕਰ ਰਹੇ ਆਪਾਂ ਸਾਰੇ ਰਲ ਮਿਲ ਕੇ। ਜਦੋਂ ਕਾਨੂੰਨ ਨੂੰ ਤੁਸੀਂ ਛਿੱਕੂ ਟੰਗ ਦਿੱਤਾ ਵੀ ਹਾਂ ਕਾਨੂੰਨ ਕੁਝ ਵੀ ਨਹੀਂ ਹੈਗਾ, ਤੇ ਸਾਡੀ ਕਮੇਟੀ ਕਿਆ ਕਰੂਗੀ, ਦੱਸੋ ਤੁਸੀਂ? ਸਾਡੇ ਕੋਲ ਤੁਸੀਂ ਆਪਣੇ ਤੁਸੀਂ ਮੀਟਿੰਗ ਕਰਕੇ ਦੇਖ ਲਈ, ਤੁਹਾਡਾ ਹੱਲ ਨਹੀਂ ਨਿਕਲਿਆ। ਸਾਡੇ ਕੋਲ ਆਇਆ, ਬਹੁਤ ਤੁਹਾਡਾ ਧੰਨਵਾਦ ਆ, ਅਸੀਂ ਤੁਹਾਡਾ ਜੀ ਆਇਆਂ ਕਰਦੇ ਆ। ਹੁਣ ਬਹੁਤਾ ਲੰਬਾ ਸਮਾਂ ਨਾ ਕਰੋ। ਜਿਹੜਾ ਬੰਦਾ ਟਿੱਪਰ ਵਾਲਾ ਹੈ, ਤੁਹਾਨੂੰ ਵੀ ਦੁੱਖ ਹੈਗਾ, ਦੁੱਖ ਸਾਨੂੰ ਵੀ ਹੈਗਾ। ਤੁਸੀਂ ਆਪਣਾ ਦੱਸ ਦਿਓ ਭਾਈ ਆਹ ਸਾਡਾ ਢੁਕਵਾਂ ਹੱਲ ਹੈ। ਜੇ ਸਾਨੂੰ ਚੰਗਾ ਲੱਗਿਆ, ਅਸੀਂ ਉੱਤੇ ਸੋਚ ਵਿਚਾਰ ਜ਼ਰੂਰ ਕਰਾਂਗੇ, ਪਰ ਅਸੀਂ ਨਾ ਐਂਟਰੀ ਲਵਾਉਣ ਦੇ ਉਹਦੇ ਵਿੱਚ ਹੈ ਵੀ ਹਾਂ ਵੀ ਅਸੀਂ ਐਂਟਰੀ ਜਾ ਕੇ ਪ੍ਰਸ਼ਾਸਨ ਲਵਾਈ, ਪ੍ਰਸ਼ਾਸਨ ਨੇ ਲਵਾਈ ਐਂਟਰੀ। ਸਾਨੂੰ ਤੁਹਾਡੇ ਨਾਲ ਕੋਈ ਵੈਰ ਵਿਰੋਧ ਹੈ ਨਹੀਂ। ਇੱਕ ਅੱਧਾ ਬੰਦਾ ਖੜ ਕੇ ਦੱਸ ਦਿਓ ਭਾਈ ਇਹਦਾ ਪੱਕਾ ਹੱਲ ਇਹ ਹੈ। ਅਸੀਂ ਉਹਦੇ ਬਾਰੇ ਸੋਚ ਵਿਚਾਰ ਤਾਂ ਕਰਾਂਗੇ ਜੇ ਪ੍ਰਸ਼ਾਸਨ ਤੁਹਾਨੂੰ ਕਹੂਗਾ ਉੱਥੋਂ। ਜੇ ਹੁਣ ਅਸੀਂ ਕਹਿੰਦੇ ਨਾ ਚਲਾ ਲਓ, ਤਾਂ ਭਾਈ ਅਸੀਂ ਕਸੂਰਵਾਰ ਹੈ। ਪ੍ਰਸ਼ਾਸਨ ਕਿਆ ਸੋਚੂਗਾ ਵੀ ਭਨੂੰਹਾਂ ਵਾਲੇ ਆਹ ਪੰਜਾਂ ਪਿੰਡਾਂ ਕੋਲ ਕਿਆ ਪਾਵਰ ਹੈ, ਅਸੀਂ ਉਹਨਾਂ ਤੋਂ ਬੜੇ ਹੋ ਗਏ, ਉਹਨਾਂ ਤੋਂ ਬਾਹਰੇ ਹੋ ਤੁਹਾਨੂੰ ਆਰਡਰ ਦੇ ਦੀ ਫਿਰ ਟਪਾ ਲਓ ਜੀ ਟਿੱਪਰ। ਸਾਡੀ ਵੀ ਤੁਸੀਂ ਮਜਬੂਰੀ ਸਮਝੋ ਇਸ ਗੱਲ ਨੂੰ, ਕਿਉਂਕਿ ਅਸੀਂ ਨਹੀਂ ਤੁਹਾਡਾ ਉਹ ਲਾਇਆ ਵਾ। ਜਾਂ ਕੋਈ ਕਹਿ ਦੇਵੇ ਹੱਥ ਖੜਾ ਕਰਕੇ ਕੋਈ ਪੰਚਾਇਤ ਮੈਂਬਰ ਜਾਂ ਸਰਪੰਚ ਪੰਚ ਇਕੱਠੇ ਹੋ ਕੇ ਡੀਸੀ ਦੇ ਗਏ, ਐਸਐਸਪੀ ਦੇ ਗਏ ਆ, ਅਸੀਂ ਜਾ ਕੇ ਉੱਥੇ ਜਾ ਕੇ ਨੋ ਐਂਟਰੀ ਲਵਾਤੀ। ਇਹ ਲਵਾਈ ਹੈ ਪ੍ਰਸ਼ਾਸਨ ਨੇ। ਥੋੜਾ ਕੁ ਸਮਾਂ ਇਹ ਹੈਗਾ, ਇਹ ਦੇਖ ਲਓ, ਜੇ ਥੋੜਾ ਸਰਦਾ ਦਸ ਵਜੇ ਤੋਂ ਬਾਅਦ ਇਹਨੂੰ ਹਜੇ ਸਾਰੀ ਚਲੋ, ਜੇ ਕੋਈ ਢੁਕਵਾਂ ਹੱਲ ਹੈਗਾ ਜਿਹਦਾ ਤੁਹਾਡਾ ਵੀ ਫਾਇਦਾ ਹੋ ਜਾਵੇ, ਸਾਡਾ ਵੀ ਫਾਇਦਾ ਹੋ ਜਾਵੇ, ਉਹ ਬੰਦਾ ਖੜਾ ਹੋ ਕੇ ਦੱਸ ਦੇਵੇ। ਇੰਨਾ ਕੁ ਅਸੀਂ ਬੋਲਣਾ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤਾ।